ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਠਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਸੱਜਰ ਸੂਈਆਂ ਮੱਝਾਂ ਤੁਹਾਨੂੰ ਦਿਖਾਉਣੀਆਂ, ਬਿਲਕੁਲ ਤਾਜ਼ੇ ਬੱਚੇ ਆ। ਇਹ ਆ ਵੀ ਅੱਜ ਹੈ ਸਾਰੀਆਂ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ ਭਾਜੀ।
ਬੜੇ ਦਿਨ ਬਾਅਦ ਤੇ ਯਾਰ ਕੇ
ਹਾਂਜੀ,
ਮਾਲ ਫਿਰ ਤੁਸੀਂ ਦੱਸਣ ਦੇ ਵੀ ਇੱਕ ਲੱਭਣ ਵੀ ਘੱਟ ਦਾ ਤੇ।
ਮਾਲ ਲੱਭਦਾ ਹੀ ਘੱਟ ਜੇ ਭਾਜੀ। ਇਹ ਆ ਵੀ ਸੱਜਰ ਸੂਈ ਸਵਾਈ ਮਹੀਂ ਲੱਭਦੀ ਘੱਟ ਆ, ਤੇ ਜੇ ਮੰਗ ਲੱਭਦੀ ਆ ਤੇ ਉਹ ਪੈਸੇ ਜ਼ਿਆਦਾ ਮੰਗਦੇ ਨੇ, ਫਿਰ ਮੁੱਲ ਨਹੀਂ ਬਣਦਾ।
ਹਾਂਜੀ, ਠੀਕ ਆ।
ਹਾਂਜੀ ਹਾਂਜੀ, ਤਿੰਨੇ ਸੱਜਰਾਂ ਸੂਈਆਂ ਜੀ।
ਅੱਜ ਪਰ ਤਿੰਨੇ ਸੱਜਣਾ ਸੂਈਆਂ ਨਾ ਨਾੜੂ ਤੇ ਬੱਚੇ।
ਆਹ ਦੋ ਨਾੜੂ ਤੇ ਦੋ ਤੇ ਤਿੰਨ ਤਿੰਨ ਚਾਰ ਚਾਰ ਦਿਨ ਦੀਆਂ ਸੂਈਆਂ ਨੇ, ਤੇ ਆ ਇੱਕ ਨੂੰ ਦਸ ਕੁ ਦਿਨ ਹੋਏ ਆ।
ਠੀਕ ਹੈ, ਠੀਕ ਹੈ।
ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਰਜੀਤ ਸਿੰਘ ਜੀ, ਪਿੰਡ ਨਠਵਾਲ,
ਤਹਿਸੀਲ ਬਟਾਲਾ ਤੇ।
ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ। ਫੋਨ ਨੰਬਰ ਵੀ ਬੋਲ ਦਿਓ।
ਹਾਂਜੀ, ਪਚਾਸੀ ਛੇ ਨੱਬੇ ਅਠਾਸੀ ਪੰਜ ਸੌ ਤੇਰਾਂ।
ਠੀਕ ਹੈ। ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਚੰਗੇ ਕੱਦ ਕਾਠ 'ਚ ਆ, ਚੰਗੇ ਪਿੱਠ ਪੁੜੇ ਦੀ ਆ।
ਹਾਂਜੀ ਹਾਂਜੀ। ਦੂਜੀ ਸੂਈ ਇਹਨੂੰ ਜੀ ਅੱਜ ਚੌਥਾ ਦਿਨ ਜੇ ਭਾਜੀ, ਚੌਥ ਦੀ ਸੂਈ ਜੇ, ਕੱਟੀ ਮਗਰਿਆ।
ਕਿੰਨਾ ਚਿਰ ਹੋ ਗਿਆ ਤੇਰਾ ਸੂਈ ਨੂੰ? ਅੱਛਾ ਅੱਛਾ ਅੱਛਾ, ਮਗਰ ਕੱਟੀ ਆ।
ਹਾਂਜੀ, ਦੁੱਧ ਬਾਰਾਂ ਤੇਰਾਂ ਕਿਲੋ ਰਮਾਨ ਨਾਲ ਕੱਢੇਗੀ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਇਸ ਵੇਲੇ ਵੀ ਅੱਠ ਨੌ ਕਿਲੋ ਵਾਲਾ ਹੈਗਾ ਆ। ਅੱਜ ਅਜੇ ਚੌਥਾ ਦਿਨ ਆ ਸੂਈ ਨੂੰ।
ਅੱਛਾ ਅੱਛਾ, ਅੱਠ ਨੌ ਲੀਟਰ ਬੋਲਾ ਹੈਗਾ ਹੁਣ ਵੀ, ਤੇ ਬਾਰਾਂ ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਦੁੱਧ ਕਰੀ ਜਾਊਗੀ।
ਹਾਂਜੀ, ਉਹ ਕੱਟੀ ਜੇ ਮਗਰ। ਹਾਂਜੀ ਹਾਂਜੀ
ਥਾਣੇ ਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਚੰਗੇ ਗੈਪ ਤੇ ਥਾਣੇ ਆ। ਬਾਕੀ ਅਜੇ ਦੁਪਹਿਰ ਦਾ ਟਾਈਮ ਹੈ ਵੀਡੀਓ ਬਣਾਉਣ ਦਾ, ਉਸ ਹਿਸਾਬ ਨਾਲ ਕੋਈ ਵੀਰ ਅੰਦਾਜ਼ਾ ਲਾਵੇ, ਟਾਈਮ ਇੱਕ ਵਾਰੀ ਦਿਖਾ ਦਿੰਦੇ ਆ।
ਹਾਂਜੀ
ਆਹ ਦੇਖ ਸਕਦੇ ਬਾਰਾਂ ਵੱਜ ਕੇ ਤੇ ਛੱਤੀ ਮਿੰਟ ਹੋਏ ਆ, ਸਾਢੇ ਬਾਰਾਂ ਦਾ ਟਾਈਮ ਹੋਇਆ ਜਿਹੜੀ ਵੀਡੀਓ ਬਣਾਉਂਦੇ। ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ। ਆ ਚਿਹਰਾ ਇਹਦਾ ਦੇਖ ਸਕਦੇ ਜੀ, ਗੋਲ ਸਿੰਗ ਦੀ ਝੋਟੀ ਆ, ਤੇ ਬਾਕੀ ਜੰਮੀ ਪਲੀ ਚੰਗੀ ਰਾਜੀ ਆ ਜਿਹੜੀ ਉਸ ਤਰ੍ਹਾਂ ਪੂਰੀ।
ਹਾਂਜੀ।
ਬਾਕੀ ਪਿੱਛੇ ਚੰਗੀ ਜਗ੍ਹਾ ਤੋਂ ਆਈ ਆ। ਇਹਦੀ ਕੱਟੀ ਕਿਹੜੀ ਜੇ?
ਆਹ ਜੀ ਗੋਲੀ ਕੱਟੀ ਆ।
ਆਹ ਨੀਲੀ ਦੀ ਕੱਟੀ ਜੇ ਜਿਹੜੀ, ਬਿਲਕੁਲ ਤਾਜ਼ੀ ਕੱਟੀ ਆ ਜਿਹੜੀ, ਤੇ ਮਗਰ ਕੱਟੀ ਵੀ ਚੰਗੀ ਆ।
ਨੀਲੀ ਦੀ ਕੱਟੀ। ਹਾਂਜੀ, ਚੌਥਾ ਦਿਨ ਆ ਜੀ।
ਆਹ ਦੇਖ ਸਕਦੇ ਬਿਲਕੁਲ ਕੂਲਾ ਬੱਚਾ ਹੈ ਜਿਹੜਾ, ਚੰਗੇ ਟੀਕੇ ਦੀ ਕੱਟੀ ਆ ਮਗਰ, ਘਰ ਸਾਂਭਣ ਵਾਲੀ ਆ ਜਿਹੜੀ। ਬਾਕੀ ਝੋਟੀ ਦਾ ਆਪਣਾ ਵੀ ਪਿੱਠ ਪੂਰਾ ਚੰਗਾ ਤੇ ਥੱਲਿਆਂ ਵੀ ਚਲੋ ਚੰਗੀ ਆ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਬਾਕੀ ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਤਿਆਰ ਕਰੂਗੀ। ਕਿੰਨਾ ਫਿਰ ਰੱਖੀਏ ਇਹਦਾ ਮੁੱਲ ਆਪਾਂ?
ਮੁੱਲ ਤੇ ਭਾਜੀ ਜ਼ਿਆਦਾ ਕਰਨੇ, ਇੱਕ ਦਸ ਦੀ ਦੇ ਦਾਂਗੇ।
ਕਰ ਦਈਏ ਮਾਨਤਾਨ ਹੋਰ।
ਚਲੋ ਜੋ ਜਾਇਜ਼ ਜਾਂਦੇ ਜਾਇਜ਼ ਕਰ
ਪੰਜ ਹਜ਼ਾਰ ਛੱਡ ਦਈਏ, ਚਲੋ ਇੱਕ ਪੰਜ ਦੀ ਦੇ ਦਈਏ।
ਦਿਓ, ਇੱਕ ਪੰਜ ਦੀ ਦੇ ਦਿਓ। ਚਲੋ ਇੱਕ ਪੰਜ।
ਠੀਕ ਹੈ ਜੀ, ਇੱਕ ਪੰਜ ਦੀ ਦੇ ਦਿਆਂਗੇ ਕਹਿੰਦੇ।
ਹਾਂਜੀ,
ਬਾਕੀ ਇਹਦਾ ਹਵਾਨਾ ਇੱਕ ਵਾਰੀ ਆਹ ਦੇਖ ਸਕਦੇ ਜੇ ਲਾਗੇ ਤੋਂ। ਬਾਕੀ ਚਲੋ ਜਿੰਨੀ ਵੀ ਆ ਹੈਗੀ ਸਫਾਈ ਜਿਹਾ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਤਾਜੀ ਸੂਈ ਆ। ਹਵਾਨਾ ਇਹਦਾ ਵੀ ਆਪਾਂ ਦੇਖ ਸਕਦੇ ਲਾਗੇ ਤੋਂ। ਇਹ ਕਿੰਨੇ ਦਿਨਾਂ ਦੀ ਸੂਈ ਜੇ?
ਇਹਨੂੰ ਜੀ ਦਸ ਬਾਰਾਂ ਦਿਨ ਹੋ ਗਏ ਜੀ ਸੂਈ ਨੂੰ।
ਅੱਛਾ, ਇਹਨੂੰ ਦਸ ਬਾਰਾਂ ਦਿਨ ਹੋ ਗਏ ਆ।
ਇਹਦੇ ਕੋਲ ਦੁੱਧ ਦਸ ਕਿਲੋ ਤਿਆਰ ਹੈਗਾ।
ਅੱਛਾ, ਤੇ ਇਹ ਕਿੰਨਾ ਕਰੀ ਜਾਊਗੀ?
ਹਾਂਜੀ, ਇਹ ਜੀ ਬਾਰਾਂ ਕਿਲੋ ਦੁੱਧ ਸੇਵਾ ਵਾਲੇ ਥਾਂ ਰਮਾਨ ਨਾਲ ਦੇਗੀ। ਅਸੀਂ ਬਹੁਤੇ ਦੀ ਗੱਲ ਨਹੀਂ ਕਰਦੇ, ਦਸ ਬਾਰਾਂ ਕਿਲੋ ਦੁੱਧ ਡੰਗਰ ਕੱਢਦੇ ਤੇ ਬੜਾ ਹੁੰਦਾ ਹੈ।
ਠੀਕ, ਹਾਂਜੀ।
ਜਿੰਨਾ ਗਰਮੀ ਬਹੁਤ ਆ ਭਾਜੀ। ਇੱਕ ਉਹ ਬੱਚਾ ਇਹਦਾ, ਉਹ ਉਹ ਕੱਟਾ ਜੀ, ਆਹ ਕੱਟਾ ਬੱਚਾ, ਆਹ ਬੱਚਾ ਇਹਦਾ।
ਇਹਦਾ ਬੱਚਾ ਆਹ ਵਾਲਾ ਕੱਟਾ ਜੀ ਇਹਦਾ।
ਹਾਂਜੀ
ਠੀਕ ਹੈ ਜੀ, ਖੋਲੋ ਫਿਰ ਤੋਰ ਦਈਏ ਉਹਨੂੰ।
ਹਾਂਜੀ ਹਾਂ
ਬਾਕੀ ਚਲੋ ਕੱਦ ਕਾਠ ਪਿੱਠ ਪੁੜੇ ਦੀ ਇਹ ਵੀ ਚੰਗੀ ਆ।
ਹਾਂਜੀ। ਦੂਜਾ ਸੂਆ, ਮਾਲਵੇ ਦੀ ਝੋਟੀ ਆ,
ਬਾਕੀ ਦੁੱਧ ਜਿਹੜਾ ਬਾਰਾਂ ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਵੀ ਕਰੀ ਜਾਊਗੀ, ਹੁਣ ਦਸ ਲੀਟਰ ਜਿਹੜਾ ਤਿਆਰ ਹੈ। ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ, ਹਾਂ ਦੇਖ ਸਕਦੇ ਜੀ।
ਵੱਡੀ ਝੋਟੀ ਆ, ਵੱਡੀ ਝੋਟੀ ਆ।
ਤੇ ਇਹਦਾ ਫਿਰ ਮੁੱਲ?
ਇਹ ਭਾਜੀ ਮੁੱਕ ਦੀ ਗੱਲ ਇੱਕ ਲੱਖ ਰੁਪਏ ਦੀ ਦੇ ਦਾਂਗੇ।
ਅੱਛਾ, ਕਰ ਦਈਏ ਛੋਟ ਛਾੜ ਹੋਰ, ਪੰਜ ਹੀ ਛੱਡ ਦਈਏ ਇਹਦਾ ਵੀ, ਪਚਾਨਵੇਂ ਦੀ ਦੇ ਦਿੰਦੇ।
ਹਾਂਜੀ, ਕਰ ਦੋ ਚਲੋ ਪਚਾਨਵੇਂ ਦੀ ਦੇ ਦਿਆਂਗੇ।
ਠੀਕ ਹੈ ਜੀ, ਲੱਖ ਚੋਂ ਕਹਿੰਦੇ ਪੰਜ ਛੱਡ ਦਿਆਂਗੇ। ਬਾਕੀ ਪਿੱਠ ਪੁੜੇ ਦੀ ਇਹ ਵੀ ਚੰਗੀ ਆ ਉਸ ਤਰ੍ਹਾਂ। ਤੇ ਹੁਣ ਜਿਹੜੀ ਇੱਕ ਆਹ ਵਾਲੀ ਝੋਟੀ ਆ ਗਈ ਆ।
ਹਾਂਜੀ, ਇਹ ਪਰਸੋਂ ਦੀ ਸੂਈ ਮੱਝ ਜੀ।
ਠੀਕ ਹੈ ਜੀ,
ਹਾਂਜੀ, ਇਹਦੇ ਮਗਰ ਵੀ ਕੱਟੀ ਆ।
ਠੀਕ ਹੈ।
ਖੋਲ।
ਇਹਦੀ ਕੱਟੀ ਕਿਹੜੀ ਜੇ ਆ ਜੇ?
ਹਾਂਜੀ, ਆਹ ਕੱਟੀ ਹੈ ਜੀ।
ਆਹ ਵਾਲੀ ਕੱਟੀ, ਇਹ ਵੀ ਬਿਲਕੁਲ ਤਾਜ਼ਾ ਹੀ ਬੱਚਾ ਹੈ ਜਿਹੜਾ।
ਹਾਂਜੀ, ਬਿਲਕੁਲ ਤਾਜੀ।
ਆਹ ਦੇਖ ਸਕਦੇ।
ਹਾਂਜੀ, ਅੱਜ ਸਵੇਰੇ ਹੀ ਸਾਫ਼ ਕੀਤੀ ਆ।
ਠੀਕ ਹੈ, ਇਹ ਵੀ ਅਜੇ ਬੋਲੇ 'ਚ ਹੀ ਆ ਗਏ।
ਹਾਂਜੀ, ਬੌਲੇ ਚ ਹੀ, ਬੌਲੇ ਚ ਹੀ ਜੀ। ਇਹ ਪਰਸੋਂ ਦੀ, ਅੱਜ ਤੀਸਰਾ ਦਿਨ ਹੈ।
ਇਹ ਕਿੰਨਾ ਇਹ ਕਿੰਨਾ ਕੁ ਦੁੱਧ ਕਰੀ ਜਾਊਗੇ?
ਇਹ ਜੀ ਦੁੱਧ ਤੇਰਾਂ ਚੌਦਾਂ ਕਿਲੋ ਦੀ ਮੱਝ ਦੀ ਗਰੰਟੀ ਆ ਇਹਦੀ।
ਅੱਛਾ,
ਬਹੁਤ ਚੰਗੀ ਮੱਝ ਹੈ ਇਹ।
ਠੀਕ ਹੈ ਜੀ।
ਹਾਂਜੀ,
ਚਲੋ ਫਿਰ ਤੋਰੋ।
ਵੱਡੀ ਮੱਝ ਹੈ ਉੱਦਾਂ ਵੀ ਇਹਦੀ ਤਾਂ।
ਬਾਕੀ ਮੱਝ ਭਾਰੀ ਹੈ ਇਹ ਵੀ, ਚਲੋ ਗੋਲ ਸਿੰਗ ਦੀ ਮੱਝ ਆ। ਹਾਂ, ਬੱਚਾ ਇਹਦਾ।
ਹਾਂਜੀ,
ਬਾਕੀ ਆ ਧੌਣ ਤੇ ਮਾਸ ਜਿਹਾ ਜਿਹੜਾ ਇਹਦਾ ਵੀ ਜੀ।
ਨਹੀਂ ਕੋਈ ਗੱਲ ਨਹੀਂ, ਉਹ ਗੱਲ ਨਹੀਂ। ਬਹੁਤ ਚੁਆਪ ਸਮਾ ਦੀ ਬੜੀ ਚੰਗੀ ਹੈ।
ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਇਹਦੀਆਂ ਵੀ ਚੰਗੀਆਂ ਵਾ। ਆਹ ਦੇਖ ਸਕਦੇ ਤੇ ਆਹ ਇੱਕ ਵਾਰੀ ਦੇਖ ਸਕਦੇ ਚੰਗੀ ਤਰ੍ਹਾਂ ਚਿਹਰੇ ਤੋਂ। ਆਹ ਦੇਖ ਸਕਦੇ ਜਾਂ ਕਈ ਵਾਰੀ ਟੀਕਾ ਟੂਕਾ ਲਾਉਣ ਨਾਲ ਕਹਿੰਦੇ ਕਈ ਵਾਰੀ ਹੋ ਜਾਂਦਾ ਥੋੜ੍ਹਾ ਜਿਹਾ। ਬਾਕੀ ਤੁਸੀਂ ਆਪਣਾ ਵੇਖ ਲੈਣਾ ਵਾ, ਆਪਣੀ ਸਮਝਣਾ। ਤੇ ਪੂਛ ਇਹਦੀ ਏਡੀ ਕੀ ਆ, ਪੂਛ ਕੋਈ ਪਹਿਲਾਂ ਹੀ ਵੇਖ ਲੇ। ਤੇ ਇਹਦਾ ਮੁੱਲ ਫਿਰ?
ਇਹ ਜੀ ਨੱਬੇ ਹਜ਼ਾਰ ਦੀ ਦੇ ਦਾਂਗੇ।
ਅੱਛਾ, ਨੱਬੇ ਹਜ਼ਾਰ ਦੀ।
ਹਾਂਜੀ,
ਤੇ ਕਰਨਾ ਕੋਈ ਮਾਣ ਤਾਨ?
ਚਲੋ ਦੋ ਹਜ਼ਾਰ ਮਾਨਤਾਨ ਵੀ ਕਰ ਦਿਆਂਗੇ, ਅਠਾਸੀ ਦੀ ਦੇ।
ਅੱਛਾ, ਅਠਾਸੀ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਚਲੋ ਬਾਕੀ ਕੋਈ ਫੋਨ ਲਾਊਗਾ ਤਾਂ ਮੌਕੇ ਤੇ ਸੌਦਾ ਹੋ ਜਾਊਗਾ।
ਕੋਈ ਗੱਲ ਨਹੀਂ। ਹਾਂਜੀ,
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਇਹੀ ਕਹਿਣਾ।
ਬਾਕੀ ਇਹ ਆ ਵੀ ਸਾਰੀਆਂ ਸੂਈਆਂ ਸਵਾਈਆਂ ਵਾ, ਇੱਥੋਂ ਆਪਣੇ ਨਾ ਕੋਈ ਚਵਾਈ ਕਰਕੇ ਤਸੱਲੀ ਕਰਕੇ ਲੈ ਜੀ।
ਸੂਈਆਂ ਸਵਾਈਆਂ, ਠੀਕ ਹੈ।
ਸਾਰੀਆਂ ਸੂਈਆਂ ਵਾ, ਗੱਭਣ ਕੋਈ ਵੀ ਨਹੀਂ ਆ।
ਸਾਰੇ ਹੀ ਸਾਫ਼ ਨੇ ਡੰਗਰ।
ਬਾਕੀ ਚਲੋ ਜਿੰਨੀਆਂ ਵੀ ਆ ਹੈਗੀਆਂ ਸਫਾਈ 'ਚ।